ਲੋ ਵੀ ਗਰਮੀਆਂ ਆ ਗਈਆਂ, ਘਰ ਦੇ ਵਿੱਚ ਰਸੋਈ ਦੇ ਵਿੱਚ ਜਦੋਂ ਲੇਡੀਜ਼ ਕੰਮ ਕਰਦੀਆਂ ਨੇ ਤਾਂ ਧੂੰਆਂ ਜਿਹੜਾ ਹੁੰਦਾ ਕੱਢਣ ਵਾਸਤੇ ਆਪਾਂ ਕਈ ਵਾਰੀ ਕੋਈ ਐਗਜ਼ੌਸਟ ਫੈਨ ਬਣਾ ਦਿੰਦੇ ਹਾਂ ਜਾਂ ਕੋਈ ਉੱਪਰ ਸਪੇਸ ਰੱਖ ਲੈਂਦੇ ਆ, ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹਨਾਂ ਚੀਜ਼ਾਂ ਦੇ ਵਿੱਚ ਚਿਮਨੀ ਬਿਲਕੁਲ ਹੀ ਬਹੁਤ ਵਧੀਆ ਵਰਕ ਕਰਦੀ ਹੈ। ਚਿਮਨੀ ਜਿਹੜਾ ਕੰਮ ਕਰਦੀ ਹੈ, ਰਸੋਈ ਦਾ ਜਿਹੜਾ ਧੂੰਆਂ ਹੁੰਦਾ ਉਹਨੂੰ ਬਾਹਰ ਕੱਢਦੀ ਹੈ। ਤਾਂ ਗੱਲ ਕਰੀਏ ਗਿੱਦੜਬਾਹਾ ਦੀ ਬਾਂਸਲ ਇਲੈਕਟ੍ਰੋਨਿਕਸ ਤੇ ਤੁਹਾਨੂੰ ਚਿਮਨੀਆਂ ਦੇ ਹਰ ਤਰ੍ਹਾਂ ਦੇ ਨਵੇਂ ਤੋਂ ਨਵੇਂ ਡਿਜ਼ਾਈਨ ਤੇ ਕੰਪਨੀ ਦੀ ਚੀਜ਼ਾਂ ਮਿਲਣਗੀਆਂ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸਨਫਲੇਮ ਕੰਪਨੀ ਦਾ। ਤੁਸੀਂ ਇਹ ਡਿਜ਼ਾਈਨ ਦੇਖ ਸਕਦੇ ਹੋ, ਬੜਾ ਹੀ ਖੂਬਸੂਰਤ ਤੇ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਗਿਆ ਡਿਜ਼ਾਈਨ ਹੈ। ਇਸ ਤੋਂ ਇਲਾਵਾ ਸਨਫਲੇਮ ਦਾ ਇੱਕ ਆਹ ਮਾਡਲ ਆਂਦਾ, ਦੇਖ ਸਕਦੇ ਹੋ ਤੁਸੀਂ ਕਾਫੀ ਵੱਡੇ ਸਾਈਜ਼ ਦੇ ਵਿੱਚ ਜਿਹੜਾ ਇਹ ਡਿਜ਼ਾਈਨ ਰੈਡੀ ਕੀਤਾ ਗਿਆ ਹੈ। ਵੱਡੀਆਂ ਕੋਠੀਆਂ, ਵੱਡੀ ਰਸੋਈ ਹੈ ਮੰਨ ਲਓ ਤੁਹਾਡੀ, ਉੱਥੇ ਤੁਸੀਂ ਇਹਨੂੰ ਐਡਜਸਟਮੈਂਟ ਕਰਕੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਲਗਾ ਸਕਦੇ ਹੋ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਮਹਾਲਕਸ਼ਮੀ ਦਾ ਬੜਾ ਹੀ ਸੋਹਣਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕਾਫੀ ਸਲਿਮ ਟ੍ਰਿਮ ਮਾਡਲ ਬਣਿਆ ਹੋਇਆ ਹੈ। ਇਹ ਵੀ ਆਪਣਾ ਚਿਮਨੀ ਦਾ ਕੰਮ ਹੀ ਕਰਦਾ ਹੈਗਾ। ਇਸ ਤੋਂ ਇਲਾਵਾ ਮਹਾਲਕਸ਼ਮੀ ਦਾ ਇੱਕ ਆਹ ਟੌਪ ਮਾਡਲ ਆਇਆ ਜਿਹੜਾ ਕਿ ਬੜੇ ਹੀ ਨਵੇਂ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਦੁਕਾਨ ਤੋਂ ਤੁਹਾਨੂੰ ਇਦਾਂ ਦਾ ਡਿਜ਼ਾਈਨ ਜਿਹੜਾ ਹੈਗਾ ਚਿਮਨੀਆਂ ਦਾ ਨਹੀਂ ਮਿਲੇਗਾ, ਕਿਉਂਕਿ ਬਾਂਸਲ ਇਲੈਕਟ੍ਰੋਨਿਕਸ ਕੋਲੇ ਇਸ ਤੋਂ ਇਲਾਵਾ ਵੀਹ ਪਲੱਸ ਹੋਰ ਡਿਜ਼ਾਈਨ ਅਵੇਲੇਬਲ ਨੇ ਚਿਮਨੀਆਂ ਦੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤੁਹਾਡੇ ਘਰ ਦੇ ਵਿੱਚ ਜੇ ਚਿਮਨੀ ਹੈਗੀ ਆ ਨਾ, ਤਾਂ ਉਸ ਦੀ ਮੰਨ ਲਓ ਕੋਈ ਪ੍ਰੋਬਲਮ ਆ ਜਾਂਦੀ, ਕੋਈ ਖਰਾਬ ਹੋ ਜਾਂਦੀ, ਤਾਂ ਉੱਥੇ ਇਹਦੀ ਸਰਵਿਸ ਪਲੱਸ ਰਿਪੇਅਰਿੰਗ ਬੜੇ ਹੀ ਤਸੱਲੀ ਬਖਸ਼ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ।
ਉਧਰਲੀ ਫੋਟੋ ਲੈ ਲਿਓ, ਉਧਰਲੀ।
ਖੋਲਿਓ।
ਹੋਰ ਨਹੀਂ ਬਣਾਇਆ, ਲਿਖਿਆ ਨਹੀਂ ਉਹ 'ਚ।
ਬਣਾ ਲਿਆ, ਬਣਾ ਲਿਆ, ਕੋਈ ਨਹੀਂ, ਉਹ ਬਣਾ ਲਿਆ, ਮੈਂ ਉੱਤੇ ਲਿਖ ਦੂੰਗਾ।